ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ ਸਮੁੱਚੇ ਸਿੱਖ ਪੰਥ, ਸਿੱਖ ਜਗਤ ਨੂੰ ਮੇਰੀ ਹੱਥ ਜੋੜ ਕੇ ਨਿਮਰਤਾ ਸਹਿਤ ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਮੁੱਚੇ ਜਗਤ ਪੰਥ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਮੇਰੇ ਕੋਲ ਹੁਣੇ ਹੁਣੇ ਕੋਈ ਵੀਡੀਓ ਵਾਇਰਲ ਹੋ ਕੇ ਆਈ ਆ, ਜਿਹਦੇ ਵਿੱਚ ਦੱਸਿਆ ਗਿਆ ਕਿ ਇੱਕ ਬੀਬੀ ਆ, ਉਹਦਾ ਬੱਚਾ ਗੁੰਮ ਆ, ਲੇਕਿਨ ਉਹਨਾਂ ਦਾ ਜੋ ਆਪਸ ਵਿੱਚ ਮਿਲਾਪ, ਪਤੀ ਪਤਨੀ ਦਾ ਸੰਬੰਧ, ਉਹਨਾਂ ਦਾ ਝਗੜਾ ਚੱਲਦਾ ਸੀਗਾ ਤੇ ਲੋਕਾਂ ਨੇ ਉਹਨੂੰ ਜੋੜ ਕੇ ਨਾਨਕਸਰ ਦੇ ਨਾਲ ਲਾ ਦਿੱਤਾ ਕਿ ਨਾਨਕਸਰ ਦੇ ਵਿੱਚ ਉਹ ਬੱਚਾ ਵਾ। ਲੇਕਿਨ ਜਿੱਥੇ ਕਿ ਉਹ ਨਾਨਕਸਰ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ। ਬੀਬੀ ਦੇ ਬਿਆਨ ਨੇ, ਜਿਹੜੀ ਬੀਬੀ ਕਹਿ ਰਹੀ ਆ ਕਿ 15 ਦਿਨ ਪਹਿਲਾਂ ਮੇਰੀ ਬੱਚੇ ਨਾਲ ਗੱਲ ਹੋਈ ਆ ਤੇ 15 ਦਿਨ ਪਹਿਲਾਂ ਪਤਾ ਨਹੀਂ ਉਹ ਕਿਹੜੀ ਜਗ੍ਹਾ ਤੇ ਸੀ, ਕਿੱਥੇ ਸੀਗਾ, ਇਹ ਉਹਨੂੰ ਵੀ ਕੋਈ ਪਤਾ ਨਹੀਂ, ਉੱਗ ਸੁੱਗ ਨਹੀਂ ਨਿਕਲੀ ਬੀਬੀ ਨੂੰ ਵੀ ਕਿੱਥੇ ਸੀਗਾ। ਤੇ ਉਹਦਾ ਪਤੀ ਵੀ ਉਹਦੇ ਨਾਲ ਸੀ ਬੱਚੇ ਦੇ, ਇਹ ਬੀਬੀ ਦੇ ਬਿਆਨ ਨੇ। ਲੇਕਿਨ ਇਸ ਗੱਲ ਨੂੰ ਜੋੜ ਕੇ ਤੇ ਨਾਨਕਸਰ ਦੇ ਨਾਲ ਲਗਾਇਆ ਜਾ ਰਿਹਾ। ਇਹ ਪੁਲਿਸ ਦਾ ਕੰਮ ਆ, ਪੁਲਿਸ ਨੇ ਆਪੇ ਹੀ ਸਾਰਾ ਕੇਸ ਕੱਢ ਲੈਣਾ। ਲੇਕਿਨ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਨ੍ਹਾਂ ਨੇ ਨਿਸ਼ਾਨਾ ਟੇਕ ਰੱਖ ਲਈ ਨਾਨਕਸਰ ਨੂੰ ਬਦਨਾਮ ਕਰਨ ਵਾਸਤੇ। ਪਤਾ ਨਹੀਂ ਇਹ ਲੋਕ ਜਿਹੜੇ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ, ਝੂਠੇ ਐਵੇਂ ਹਵਲ ਹਵਲ ਕਰਦੇ ਭੱਜੇ ਫਿਰਦੇ ਨੇ, ਇਹਨਾਂ ਨੇ ਕਿੱਥੇ ਜਾ ਕੇ ਜਾਨ ਦੇਣੀ ਆ। ਕਿਸੇ ਗੁਰੂ ਘਰ ਨੂੰ ਬਦਨਾਮ ਕਰਨਾ ਇਹ ਬਹੁਤ ਘਟੀਆ ਜਿਹੜੀ ਇੱਕ ਘਟੌਤੀ ਗੱਲ ਹੈ। ਤੋ ਇਸੇ ਤਰ੍ਹਾਂ ਇਹ ਜਿਹੜਾ ਹੁਣ ਐਸੀਆਂ ਮਨ ਘੜਤ ਗੱਲਾਂ ਕਰਨੀਆਂ ਨੇ, ਇਹ ਜਿਹੜੇ ਹੈਗੇ ਲੋਕ ਦੋਨੋਂ, ਮਨਪ੍ਰੀਤ, ਉਹਦੇ ਘਰ ਵਾਲੀ, ਇਹ ਪਿੱਛੇ ਕੁਝ ਸਮਾਂ ਇੱਥੇ ਰਹੇ ਨੇ, ਨਾਨਕਸਰ ਦੀ ਸੇਵਾ ਵਿੱਚ ਬਾਹਰ ਰਹਿੰਦੇ ਸਨ। ਲੇਕਿਨ ਜਦੋਂ ਇਹਨਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀਗਾ ਤੇ ਫਿਰ ਉਹ ਬੀਬੀ ਦੇ ਆਪਣੇ ਬਿਆਨ ਤੇ ਪਿਛਲੇ ਸਾਲ ਅਸੀਂ ਇੱਥੋਂ ਚਲੇ ਗਏ ਸੀਗੇ। ਬੀਬੀ ਦੇ ਆਪਣੇ ਬਿਆਨ ਨੇ, ਪਿਛਲੇ ਸਾਲ ਅਸੀਂ ਇੱਥੋਂ ਚਲੇ ਗਏ ਸੀ। ਤੇ ਫਿਰ ਹੁਣ ਇਸ ਜਗ੍ਹਾ ਦੇ ਨਾਲ ਕਿਉਂ ਜੋੜ ਰਹੇ ਆ ਲੋਕ? ਪਿਛਲੇ ਸਾਲ ਜਦੋਂ ਇੱਥੋਂ ਚਲੇ ਗਏ, ਲੜਾਈ ਉਹਨਾਂ ਦੀ ਪਤੀ ਪਤਨੀ ਦੀ ਆਪਣੀ ਸੰਬੰਧ, ਆਪਣੇ ਸੰਬੰਧ ਵਿੱਚ ਲੜਾਈ ਚੱਲ ਰਹੀ ਆ। ਦੂਸਰੀ ਗੱਲ ਇਹ ਕਿ ਪਹਿਲਾਂ ਵੀ ਜੋ ਇੱਥੇ ਵਾਕਿਆ ਹੋਇਆ, ਜੇ ਬੰਦੇ ਨੇ ਗਲਤੀ ਕੀਤੀ ਤੇ ਉਹ ਆਪਣੀ ਗਲਤੀ ਦਾ ਜਿਹੜਾ ਹੈ ਉਹ ਤਗਾਜ਼ਾ ਭੋਗ ਰਿਹਾ ਹੈ, ਜੇਲ੍ਹ 'ਚ ਬੈਠਾ ਹੋਇਆ ਤੇ ਨਾ ਉਹ ਬਾਹਰ ਆ ਸਕਦਾ ਹੈ। ਤੇ ਜੇ ਉਹਨੇ ਏਡੀ ਵੱਡੀ ਗਲਤੀ ਕੀਤੀ ਤੇ ਉਹ ਜਿਹੜਾ ਬੰਦਾ ਸੀਗਾ, ਉਹ ਇੱਥੋਂ ਦਾ ਕੋਈ ਕਰਮਚਾਰੀ ਸੀਗਾ ਤੇ ਉਹਨੂੰ ਚੱਕ ਕੇ ਮੇਰਾ ਹਜ਼ੂਰੀਆ, ਮੇਰਾ ਗੜਵਈ ਬਣਾ ਦਿੱਤਾ ਗਿਆ ਲੋਕਾਂ ਨੇ, ਮੈਨੂੰ ਸਿਰਫ ਬਦਨਾਮ ਕਰਨ ਵਾਸਤੇ। ਮੈਂ ਤੇ ਆਪ ਅਜੇ ਸੇਵਾਦਾਰ ਹਾਂ, ਮੈਂ ਗੜਵਈ ਕਿੱਥੋਂ ਲੈ ਕੇ ਚੱਲਣਾ? ਕੋਈ ਮੈਨੂੰ ਬੰਦਾ ਇੱਥੇ ਦੁਨੀਆ ਦਾ ਪ੍ਰੂਫ ਕਰ ਦੇਵੇ ਵੀ ਮੇਰੇ ਨਾਲ ਕੋਈ ਗੜਵਈ ਹੈਗਾ ਜਾਂ ਮੈਂ ਗੜਵਾ ਚੱਕ ਕੇ ਕੋਈ ਨਾਲ ਚੁਲਦਾ ਜਾਂ ਕੁਛ ਆ। ਮੈਂ ਤੇ ਖੁਦ ਆਪਣੀ ਰੋਟੀ, ਆਪਣੇ ਭਾਂਡੇ ਵੀ ਆਪ ਮਾਂਜਦਾ ਵਾਂ, ਆਪਣੀ ਸਾਰੀ ਸੇਵਾ ਮੈਂ ਆਪ ਕਰਦਾ, ਆਏ ਗਏ ਨੂੰ ਮੈਂ ਸੇਵਾ ਆਪਣੀ ਹੱਥੀਂ ਸੇਵਾ ਕਰਦਾ।
ਤੇ ਇਦਾਂ ਮਨ ਘੜਤ ਗੱਲਾਂ ਕਰਕੇ ਮੈਨੂੰ ਬਦਨਾਮ ਕਰਨ ਵਾਸਤੇ ਇਹ ਸਾਰੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਪਤਾ ਨਹੀਂ ਇਹਨਾਂ ਲੋਕਾਂ ਨੇ ਕਿੱਥੇ ਜਾ ਕੇ ਹਿਸਾਬ ਕਿਤਾਬ ਆਪਣਾ ਦੇਣਾ ਹੈ। ਜਿਹੜੀਆਂ ਐਸੀਆਂ ਮਨ ਘੜਤ ਗੱਲਾਂ, ਕਿਸੇ ਨੂੰ ਝੂਠਾ ਇਲਜ਼ਾਮ ਲਾ ਕੇ, ਗੜਵਈ ਬਣਾ ਕੇ ਬਦਨਾਮੀ ਕਰਨ ਵਾਸਤੇ, ਅਸਥਾਨ ਦੀ ਬਦਨਾਮੀ ਕਰਨ ਵਾਸਤੇ ਐਸੇ ਜੋ ਰਚੇ ਜਾ ਰਹੇ ਨੇ। ਸੋ ਐਸੀਆਂ ਜਿਹੜੀਆਂ ਮਨ ਘੜਤ ਗੱਲਾਂ ਨੇ, ਜੇ ਕੋਈ ਗਲਤੀ ਕਰਦਾ, ਮੈਂ ਹੁਣ ਵੀ ਇਹ ਵੰਗਾਰ ਕੇ ਕਹਿਣਾ, ਜਿਹੜਾ ਕੋਈ ਗਲਤ ਕੰਮ ਕਰੂਗਾ, ਉਹ ਆਪਣਾ ਕੀਤਾ ਆਪ ਪਾਊਗਾ। ਜੇ ਹੁਣ ਅੱਗੇ ਇਸ ਥਾਂ ਤੇ ਵੀ ਕੋਈ ਗਲਤੀ ਕਰੂਗਾ, ਗਲਤ ਕੰਮ ਕਰੂਗਾ, ਤੇ ਉਹ ਆਪਣਾ ਕੀਤਾ ਆਪ ਭੋਗੂਗਾ। ਉਸ ਬੰਦੇ ਨੂੰ ਖੁਦ ਮੈਂ ਆਪ ਫੜਾਇਆ ਉਸੇ ਵਕਤ, ਜਿਸ ਵਕਤ ਮੇਰੇ ਕੋਲ ਰਿਪੋਰਟ ਆਈ। ਸਵੇਰੇ 9 ਵਜੇ ਰਿਪੋਰਟ ਮੇਰੇ ਕੋਲ ਆਈ ਵੀ ਆਹ ਗੱਲ ਹੋ ਗਈ, ਆਹ ਵਾਕਿਆ ਹੋ ਗਿਆ। ਉਸੇ ਵਕਤ ਪੁਲਿਸ ਦੇ ਨਾਲ ਤਾਲਮੇਲ ਕੀਤਾ। ਤਾਲਮੇਲ ਕਰਕੇ ਤੇ ਦੁਪਹਿਰ ਤੱਕ ਉਹਨੂੰ ਪੁਲਿਸ ਦੇ ਹਵਾਲੇ, ਉਹਨੂੰ ਪੁਲਿਸ ਦੇ ਕਬਜ਼ੇ ਵਿੱਚ ਉਹ ਆ ਗਿਆ। ਤੇ ਉਹਦਾ ਮਦਈ ਜਿਹੜਾ ਸੀ, ਉਹਨੂੰ ਵੀ ਆਪ ਪੈਰਵਾਈ ਕਰਕੇ ਲੱਭ ਕੇ ਤੇ ਉਹਨੂੰ ਪੁਲਿਸ ਦੇ ਨਾਲ ਉਹਦਾ ਤਾਲਮੇਲ ਕਰਾ ਕੇ ਪੁਲਿਸ ਦੇ ਹਵਾਲੇ ਕੀਤਾ, ਜਿਹੜਾ ਉਹਦਾ ਮਦਈ ਸੀਗਾ। ਔਰ ਪੁਲਿਸ ਨੂੰ ਮੈਂ ਬੇਨਤੀ ਕੀਤੀ ਬਾਰ-ਬਾਰ ਵੀ ਇਹ ਤੇ ਸਖਤ ਤੋਂ ਸਖਤ ਧਾਰਾ ਲਾਉਣੀਆਂ, ਜਿਹੜਾ ਕਿਸੇ ਵੀ ਤਰ੍ਹਾਂ ਇਹ ਅੰਦਰੋਂ ਬਾਹਰ ਨਾ ਆ ਸਕੇ। ਜਿਹੜਾ ਮੇਰਾ ਫਰਜ਼ ਸੀ, ਮੈਂ ਕਾਨੂੰਨ ਨੂੰ ਕੋ ਆਪਣੇ ਹੱਥ ਵਿੱਚ ਲੈਂਦਾ? ਇਹ ਤਾਂ ਗੌਰਮੈਂਟ ਦਾ, ਪੁਲਿਸ ਦਾ ਕੰਮ ਆ, ਮੇਰਾ ਕੰਮ ਨਹੀਂ ਹੈਗਾ। ਜੇ ਮੈਂ ਉੱਥੇ ਫੜ ਕੇ ਧੌਣ ਹੀ ਲਾਉਂਦਾ, ਮੈਂ ਕੋਈ ਕੁੱਟ ਮਾਰ ਕਰਦਾ, ਤੇ ਫਿਰ ਲੋਕਾਂ ਨੇ ਮੈਨੂੰ ਵੀ ਬੁਰਾ ਭਲਾ ਬੋਲਣਾ ਸੀ, ਇਹ ਕਾਨੂੰਨ ਆਪਣੇ ਹੱਥ 'ਚ ਲੈ ਰਿਹਾ। ਕਾਨੂੰਨ ਮੈਂ ਆਪਣੇ ਹੱਥ 'ਚ ਨਹੀਂ ਲੈ ਸਕਦਾ। ਜੋ ਮੇਰਾ ਫਰਜ਼ ਬਣਦਾ ਸੀ, ਮੈਂ ਉਸੇ ਵਕਤ ਉਸ ਵਿਅਕਤੀ ਨੂੰ, ਉਸ ਸ਼ਖਸ ਨੂੰ ਆਪ ਫਟਾਫਟ ਫੜਾ ਕੇ ਪੁਲਿਸ ਦੇ ਹਵਾਲੇ ਕਰਕੇ ਔਰ ਪੁਲਿਸ ਨੂੰ ਬੇਨਤੀ ਕੀਤੀ ਵੀ ਇਹਦੇ ਤੇ ਸਖਤ ਤੋਂ ਸਖਤ ਧਾਰਾਂ ਲਾਈਆਂ ਜਾਣ। ਹੁਣ ਐਸੀਆਂ ਜਿਹੜੀਆਂ ਗੱਲਾਂ, ਮਨ ਘੜਤ ਗੱਲਾਂ ਕਰਨੀਆਂ, ਅਸਥਾਨ ਨੂੰ ਬਦਨਾਮ ਕਰਨਾ, ਅਸਥਾਨ ਦੇ ਦੁਆਲੇ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ, ਇਹ ਲੋਕਾਂ ਵਾਸਤੇ ਜਾਇਜ਼ ਗੱਲਾਂ ਨਹੀਂ ਹਨ। ਨਾ ਮੈਨੂੰ ਕੋਈ ਰਾਜਨੀਤੀ 'ਚ ਮੈਂ ਲੈਣੀ ਆ, ਕਿ ਮੈਂ ਕਿਸੇ ਦਾ ਹੱਕ ਖੋਹਣਾ, ਮੈਂ ਕਿਤੇ ਕੋਈ ਕਿਤੇ ਐਮਐਲਏ ਸੀਟ ਤੇ ਜਾਂ ਹੋਰ ਕਿਸੇ ਸੀਟ ਤੇ ਖੜ੍ਹਨਾ, ਨਾ ਮੈਨੂੰ ਕਿਸੇ ਹੋਰ, ਮੈਂ ਕੋਈ ਧਾਰਮਿਕ ਪੱਖ ਤੋਂ ਵੀ ਕੋਈ ਮੈਂ ਕੋਈ ਅਹੁਦਾ ਲੈਣਾ ਜਾਂ ਮੈਨੂੰ ਕੋਈ ਚਾਹੀਦਾ ਜਾਂ ਮੈਨੂੰ ਕੋਈ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਅਹੁਦਾ ਚਾਹੀਦਾ ਜਾਂ ਕੋਈ ਹੋਰ ਚਾਹੀਦਾ। ਹਾਂ, ਮੈਂ ਅਕਾਲ ਤਖਤ ਸਾਹਿਬ ਨੂੰ ਮੈਂ ਸਮਰਪਿਤ ਹਾਂ ਔਰ ਸਮਰਪਿਤ ਰਹੂੰਗਾ ਔਰ ਅਕਾਲ ਤਖਤ ਸਾਹਿਬ ਦੇ ਅਧੀਨ ਹੋ ਕੇ ਮੈਂ ਸੇਵਾ ਕਰ ਰਿਹਾ ਔਰ ਕਰੂੰਗਾ। ਔਰ ਜੋ ਗੁਰਮਰਯਾਦਾ ਸਿੱਖ ਇਤਿਹਾਸ ਦੀ, ਉਹਦੇ ਮੁਤਾਬਕ ਅਸੀਂ ਜੀਵਨ ਅਪਣਾ ਰਹੇ ਹਾਂ, ਨਿਭਾ ਰਹੇ ਹਾਂ ਔਰ ਨਿਭਾਵਾਂਗੇ। ਇਹ ਸੰਸਥਾ ਜਿਹੜੀ ਨਾਨਕਸਰ ਆ, ਇਹ ਅਕਾਲ ਤਖਤ ਸਾਹਿਬ ਦੇ ਨੂੰ ਸਮਰਪਿਤ ਆ ਔਰ ਹਮੇਸ਼ਾ ਸਮਰਪਿਤ ਹੀ ਰਹੇਗੀ। ਲੋਕ ਜਿੰਨਾ ਮਰਜ਼ੀ ਯਤਨ ਕਰ ਲੈਣ, ਜਿਤਨਾ ਮਰਜ਼ੀ ਜ਼ੋਰ ਲੈਣ ਇਹਨੂੰ ਬਦਨਾਮ ਕਰਨ ਵਾਸਤੇ। ਔਰ ਬਾਬਾ ਜੀ ਨੇ ਇੱਥੇ ਗੁਰਮਤਿ ਤੋਂ ਬਾਹਰ ਕੋਈ ਕੰਮ ਨਹੀਂ ਕੀਤਾ ਤੇ ਨਾ ਹੀ ਕਿਸੇ ਨੂੰ ਕੋਈ ਗੁਰਮਤਿ ਤੋਂ ਬਾਹਰ ਕਿਸੇ ਨੂੰ ਉਪਦੇਸ਼ ਦਿੱਤਾ ਹੈ। ਪੰਜਾਂ ਪਿਆਰਿਆਂ ਦੇ ਰਾਹੀਂ ਪੰਜੇ ਕਕਾਰ ਪਹਿਨਾ ਕੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਆਪ ਨਾਮ ਜਪਿਆ ਔਰ ਸੰਗਤਾਂ ਕੋਲੋਂ ਜਪਾਇਆ ਔਰ ਗੁਰੂ ਗ੍ਰੰਥ ਸਾਹਿਬ ਦਾ ਅਦਬ ਤੇ ਸਤਿਕਾਰ ਇਸ ਘਰ ਵਿੱਚੋਂ ਪ੍ਰਾਪਤ ਹੋਇਆ। ਇਸ ਘਰ ਨੂੰ ਜਿਹੜੀਆਂ ਮਨ ਘੜਤ ਗੱਲਾਂ ਕਰਕੇ, ਜੋ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਬਦਨਾਮ ਕੀਤਾ ਜਾ ਰਿਹਾ, ਜਿਵੇਂ ਆਹ ਨਵਾਂ ਸ਼ੋਸ਼ਾ ਜਿਹੜਾ ਅੱਜ ਛੱਡ ਦਿੱਤਾ, ਇਹ ਵੀ ਇੱਕ ਅੱਧੇ ਦਿਨ, ਦੋ ਦਿਨ ਦੇ ਵਿੱਚ ਸਾਰਾ ਕੁਝ ਕਲੀਅਰ ਲੋਕਾਂ ਦੇ ਸਾਹਮਣੇ ਆ ਜਾਵੇਗਾ, ਕਲੀਅਰ ਹੋ ਜਾਵੇਗਾ। ਇਹ ਜੋ ਕੁਝ ਹੋ ਰਿਹਾ ਸਭ ਉਹ ਕਲੀਅਰ ਹੋ ਜਾਵੇਗਾ। ਪਰ ਲੋਕਾਂ ਦੇ ਮਨ ਭੜਕਾਉਣ ਵਾਸਤੇ ਐਸੀਆਂ ਗਲਤ ਜਿਹੜੀਆਂ ਵੀਡੀਓ ਪਾਉਣੀਆਂ, ਮੈਂ ਬੇਨਤੀ ਕਰਦਾ ਸਾਰੇ ਜਗਤ ਨੂੰ, ਇਹਨਾਂ ਵੀਡੀਓ ਤੇ ਕੋਈ ਅਸਰ ਨਾ ਕਰਨਾ। ਔਰ ਤੁਸੀਂ ਦੇਖੋ, ਤੁਹਾਡੇ ਸਾਹਮਣੇ ਸੱਚ ਪ੍ਰਗਟ ਹੋ ਗਿਆ ਹੋਊਗਾ, ਥੋੜ੍ਹੇ ਟਾਈਮ ਵਿੱਚ ਸਾਰਾ ਸੱਚ ਤੁਹਾਡੇ ਸਾਹਮਣੇ ਆ ਜਾਵੇਗਾ। ਤੋ ਮਨ ਦੇ ਵਿੱਚ ਚਿੰਤਾ ਲੈ ਕੇ ਨਹੀਂ ਚੱਲਣਾ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਿੱਖ ਪੰਥ ਜਗਤ ਕੋਲੋਂ ਮਾਫੀ ਮੰਗਦਾ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।